ਜਿਮ ਨੂੰ ਹੀ ਬਣਾ ਦਿੱਤਾ ਨਸ਼ੇ ਦਾ ਅੱਡਾ। ਦੇਖੋ ਕਿਵੇਂ ਜਿਮ ਦੇ ਵਿੱਚ ਚੱਲਦਾ ਸੀ ਨਸ਼ੇ ਦਾ ਗੋਰਖ ਧੰਦਾ। ਜੇਕਰ ਤੁਹਾਡੇ ਬੱਚੇ ਵੀ ਸਿਹਤ ਬਣਾਉਣ ਲਈ ਜਿਮ ਜਾਂਦੇ ਨੇ ਤਾਂ ਤੁਹਾਨੂੰ ਉਹਨਾਂ ਦੀ ਪੈਰਵਾਈ ਜ਼ਰੂਰ ਕਰਨੀ ਚਾਹੀਦੀ ਹੈ, ਕਿਉਂਕਿ ਇਸ ਜਿਮ ਦੀਆਂ ਤਸਵੀਰਾਂ ਦੇਖ ਕੇ ਤੁਹਾਡੇ ਹੋਸ਼ ਉੱਡ ਜਾਣਗੇ, ਕਿਉਂਕਿ ਬੱਚੇ ਜਿੱਥੇ ਸਿਹਤ ਬਣਾਉਣ ਲਈ ਜਾਂਦੇ ਨੇ ਉਸ ਜਿਮ ਦੇ ਵਿੱਚ ਚੱਲ ਰਿਹਾ ਸੀ ਨਸ਼ੇ ਦਾ ਗੋਰਖ ਧੰਦਾ। ਜਿਮ ਪੂਰੀ ਤਰ੍ਹਾਂ ਨਾਲ ਨਸ਼ੇ ਦਾ ਅੱਡਾ ਬਣ ਚੁੱਕਾ ਸੀ। ਦੱਸ ਦਈਏ ਕਿ ਬੀਤੇ ਦਿਨੀ ਨਾਭਾ ਸਦਰ ਪੁਲਿਸ ਵੱਲੋਂ ਜਿਮ ਦੇ ਮਾਲਕ ਹਨੀਸ਼ ਵਰਮਾ ਦੀ ਕੋਲੋਂ ਸੌ ਗ੍ਰਾਮ ਚਿੱਟਾ, ਬਤਾਲੀ ਸੌ ਨਸ਼ੀਲੀਆਂ ਗੋਲੀਆਂ ਅਤੇ ਸੱਤ ਲੱਖ ਦੀ ਹਵਾਲਾ ਰਾਸ਼ੀ ਬਰਾਮਦ ਕੀਤੀ ਗਈ ਸੀ, ਜਿਸ ਤੋਂ ਬਾਅਦ ਪੁਲਿਸ ਨੇ ਹਨੀਸ਼ ਵਰਮਾ ਦਾ ਰਿਮਾਂਡ ਹਾਸਲ ਕਰਕੇ ਉਸ ਤੋਂ ਪੁੱਛਗਿੱਛ ਕੀਤੀ, ਜਿਸ ਦੇ ਵਿੱਚ ਹੈਰਾਨ ਕਰਨ ਵਾਲੇ ਤੱਥ ਸਾਹਮਣੇ ਆਏ ਨੇ। ਆਰੋਪੀ ਨੇ ਦੱਸਿਆ ਕਿ ਉਸਨੇ ਨਸ਼ੇ ਦਾ ਅੱਡਾ ਹੀ ਜਿਮ ਨੂੰ ਬਣਾ ਰੱਖਿਆ ਸੀ, ਜਿੱਥੇ ਜਿਮ ਵਿੱਚ ਨੌਜਵਾਨ ਲੜਕੇ ਲੜਕੀਆਂ ਕਸਰਤ ਕਰਨ ਲਈ ਆਉਂਦੇ ਸੀ। ਜਿਮ ਦੇ ਬਾਥਰੂਮ ਵਿੱਚੋਂ ਵੱਡੀ ਮਾਤਰਾ ਦੇ ਵਿੱਚ ਵਰਤੀਆਂ ਹੋਈਆਂ ਸਰਿੰਜਾਂ ਮਿਲੀਆਂ ਨੇ ਅਤੇ ਉੱਥੇ ਹੀ ਦਰਾਜ ਦੇ ਵਿੱਚੋਂ ਨਸ਼ੀਲੇ ਪਦਾਰਥ ਵਿੱਚ ਵਰਤਣ ਵਾਲੇ ਪਾਊਚ ਵੀ ਬਰਾਮਦ ਕੀਤੇ ਗਏ ਨੇ। ਤਾਂ ਹਨੀਸ਼ ਵਰਮਾ ਦੇ ਵੱਲੋਂ ਪੱਚੀ ਲੱਖ ਰੁਪਏ ਜਿਮ ਦੇ ਸਮਾਨ ਦੇ ਉੱਤੇ ਲਗਾ ਕੇ ਡਿਸਕਾਊਂਟ ਦੇ ਉੱਤੇ ਨੌਜਵਾਨ ਪੀੜ੍ਹੀ ਨੂੰ ਜਿਮ ਵੱਲ ਆਕਰਸ਼ਿਤ ਕਰਨ ਲਈ ਭੀੜ ਇਕੱਠੀ ਕੀਤੀ ਜਾਂਦੀ ਸੀ ਅਤੇ ਬਾਅਦ ਵਿੱਚ ਉਹਨਾਂ ਨੂੰ ਨਸ਼ੇ ਦੀ ਦਲਦਲ ਦੇ ਵਿੱਚ ਧਕੇਲਿਆ ਜਾਂਦਾ ਸੀ। ਤਾਂ ਪੁਲਿਸ ਤੋਂ ਹੀ ਜਾਣਦੇ ਹਾਂ ਕਿ ਇਸ ਜਿਮ ਦੇ ਅੰਦਰ ਕਿਵੇਂ ਚੱਲਦਾ ਸੀ ਨਸ਼ੇ ਦਾ ਵਪਾਰ।
ਹਨੀਸ਼ ਵਰਮਾ ਫੜਿਆ ਗਿਆ ਸੀ, ਉਸ ਤੋਂ ਸਮਾਨ ਵੀ ਕਾਫੀ। ਹੁਣ ਕੀ ਕਾਰਵਾਈ ਫਰਦਰ ਕੀਤੀ ਜਾਵੇ?
ਉਹ ਸਾਡੇ ਕੋਲੇ ਜੋ ਅ, ਪੁਲਿਸ ਰਿਮਾਂਡ ਦੇ ਵਿੱਚ ਸੀਗਾ ਤੇ ਜਿਹਨੂੰ ਮਾਨਯੋਗ ਜੱਜ ਸਾਹਿਬ ਦੇ ਪੇਸ਼ ਕਰਿਆ ਸੀ, ਜਿਹਨੇ ਜਿਮ ਦੇ ਵਿੱਚ ਵੀ ਅ, ਆਪਦਾ ਕੋਈ ਸਮਾਨ ਹੋਣ ਬਾਰੇ, ਜਿਹੜਾ ਕੋਈ ਇਤਰਾਜ਼ਯੋਗ ਨਸ਼ੀਲਾ ਪਦਾਰਥ ਹੋਣ ਬਾਰੇ ਸਾਨੂੰ ਸ਼ੱਕ ਸੀਗਾ, ਤਾਂ ਅਸੀਂ ਉਹਦਾ ਜਿਮ ਦੀ ਅੱਜ ਤਲਾਸ਼ੀ ਲੈਣ ਆਏ ਹਾਂ ਤੇ ਬਾਕੀ ਅੱਗੇ ਰੂਟੀਨ ਸਾਡੀ ਤਫਤੀਸ਼ ਜਿਹੜੀ ਚੱਲ ਰਹੀ।
ਤੇ ਅੱਜ ਪੇਸ਼ ਕੀਤਾ ਗਿਆ, ਕਿੰਨੇ ਦਿਨ ਦਾ ਰਿਮਾਂਡ ਮਿਲਿਆ?
ਪਹਿਲਾਂ ਸਾਨੂੰ ਦੋ ਦਿਨ ਦਾ ਰਿਮਾਂਡ ਮਿਲਿਆ ਸੀਗਾ, ਹੁਣ ਅੱਜ ਦੁਬਾਰਾ ਸਾਨੂੰ ਇੱਕ ਦਿਨ ਦਾ ਮਾਨਯੋਗ ਜੱਜ ਸਾਹਿਬ ਨੇ ਰਿਮਾਂਡ ਦਿੱਤਾ ਤੇ ਉਹਦੀ ਤਾਂ ਕਿ ਡੂੰਘਾਈ 'ਚ ਅਸੀਂ ਪੂਰਾ ਤਹਿ ਤੱਕ ਜਾ ਸਕੀਏ ਵੀ ਹੋਰ, ਕਿਉਂਕਿ ਪਹਿਲਾਂ ਵੀ ਇਹਨਾਂ ਦੇ ਉੱਪਰ ਕੇਸ ਦਰਜ ਨੇ, ਇਹਦੇ ਭਰਾ ਤੇ ਵੀ, ਇਹਦੇ ਤੇ ਵੀ, ਵੀ ਹੋਰ ਵੀ ਇਸ ਤੋਂ ਇਲਾਵਾ ਵੀ ਜਿਹੜਾ ਇਹ ਕੀ ਕੀ ਕੰਮ ਨਸ਼ੇ ਜਾਂ ਕੀ ਕ- ਕਾਰੋਬਾਰ ਕਿਹੜਾ ਕਿਹੜਾ ਕਰਦੇ ਜਾਂ ਕੀ ਚੀਜ਼ਾਂ ਬਣਾਈਆਂ ਉਹਨਾਂ ਨਸ਼ੇ ਤੋਂ, ਉਹ ਸਾਰਾ ਵੈਰੀਫਾਈ ਕਰ ਰਹੇ
ਤੇ ਜਿਮ
ਪ੍ਰਾਪਰਟੀ ਦਾ ਪਤਾ ਲੱਗਿਆ ਜੀ ਇਹਦਾ ਕਿੱਥੇ ਕਿੱਥੇ ਆ?
ਹਾਂ। ਅਹ ਫਿਲਹਾਲ ਤਾਂ ਜਿਵੇਂ ਇਹਦਾ ਘਰ ਆ ਉਹ ਇਹਦੇ ਨਾਂ ਤੇ ਆ, ਗੱਡੀ ਆ ਜਾਂ ਹੋਰ ਅਜੇ ਬਾਕੀ ਵੈਰੀਫਾਈ ਕਰ ਰਹੇ ਹਾਂ, ਹਜੇ ਐਪਲੀਕੇਸ਼ਨ ਦਿੱਤੀਆਂ ਹੋਈਆਂ ਨੇ ਤੇ ਉਹ ਸਾਰਾ ਕਢਾ ਰਹੇ ਰਿਕਾਰਡ।
ਤੇ ਜਿੰਮ ਦੀ ਆੜ 'ਤੇ ਕਰਦਾ ਸੀ ਨਸ਼ੇ ਦਾ, ਕਿਉਂ ਇੱਥੇ ਵੀ ਸਰਿੰਜਾਂ ਵਗੈਰਾ, ਇੱਥੇ ਵੀ ਪੈਕਟ ਪਏ ਨੇ ਛੋਟੇ ਛੋਟੇ।
ਹਾਂ, ਇਹੀ ਚੀਜ਼ ਹੁਣ ਪੁੱਛਗਿੱਛ ਤਾਂ ਸਾਹਮਣੇ ਜਿਹੜੀ ਆਈ ਆ ਵੀ ਇਹ ਜਿੱਦਾਂ ਫੋਨ ਤੇ ਡੀਲ ਕਰ ਲੈਂਦਾ ਸੀ, ਬਾਹਰ ਜਾ ਕੇ ਦੇ ਆਉਂਦਾ ਸੀ ਸਮਾਨ ਤੇ ਅਲੱਗ-ਅਲੱਗ ਗਾਹਕਾਂ ਨੂੰ ਜਿਹਨੂੰ ਕੋਈ ਲੋੜ ਹੁੰਦੀ ਸੀ। ਉਹ ਸਾਰਾ ਅਸੀਂ ਹੁਣ ਮੋਬਾਈਲ ਨੰਬਰ ਸਾਰੇ ਖੰਗਾਲ ਰਹੇ ਹਾਂ, ਉਹਦੇ ਚੋਂ ਕੀ ਨਿਕਲਦਾ, ਹੋਰ ਕਿੰਨਾ ਕਿੰਨਾ ਨੂੰ ਇਹ ਅੱਗੇ ਸਪਲਾਈ ਕਰਦਾ ਸੀ, ਉਹ ਸਾਰੀ ਡਿਟੇਲ ਕੱਢ ਰਹੇ ਹਾਂ।
ਇਹ ਕਿੰਨੇ ਕੁ ਟਾਈਮ ਤੋਂ ਕਰਦਾ ਸੀਗਾ ਮੰਨਿਆ ਗਿਆ?
ਤੇ ਕਰੀਬ ਇੱਕ ਸਾਲ ਤੋਂ ਇਹਨੇ ਜਿਹੜਾ ਆਪਣੀ ਪੁੱਛਗਿੱਛ 'ਚ ਮੰਨਿਆ ਗਿਆ। ਉਸ ਤੋਂ ਪਹਿਲਾਂ ਦੋ ਸਾਲ ਪਹਿਲਾਂ ਇਹ ਜੇਲ੍ਹ 'ਚ ਸੀਗਾ ਤੇ ਉਹ ਦੋ ਢਾਈ ਸਾਲ ਜੇਲ੍ਹ 'ਚ ਲਾ ਕੇ ਆਇਆ, ਬਾਹਰ ਆ ਕੇ ਇਹਨੇ ਦੁਬਾਰਾ ਫਿਰ ਇਹ ਕੰਮ ਸ਼ੁਰੂ ਕਰਤਾ।
ਫੈਮਿਲੀ ਬੈਕਗ੍ਰਾਉਂਡ 'ਚ ਤੋਂ ਕੀ ਸਟੇਟਸ ਹੈਗਾ ਇਹਦਾ ਜਾਂ?
ਫੈਮਿਲੀ 'ਚ ਇਹਦਾ ਫਾਦਰ ਵੀ ਪਹਿਲਾਂ ਪੁਰਾਣਾ ਐਨ ਡੀ ਪੀ ਐਸ ਦੇ ਕੇਸ ਦੇ ਵਿੱਚ ਅਮਰਗੜ੍ਹ ਥਾਣੇ ਦਾ ਜਿਹੜਾ ਸੀਗਾ ਉਹਨਾਂ ਦੇ ਰਜਿਸਟਰ ਸੀਗਾ ਤੇ ਉਸ ਤੋਂ ਇਲਾਵਾ ਇਹਦਾ ਬ੍ਰਦਰ ਆ ਇੱਕ, ਉਹ ਵੀ ਆਲਰੇਡੀ ਜੇਲ੍ਹ 'ਚ ਆ ਹਰਿਆਣੇ, ਜਿਵੇਂ ਪਹਿਲਾਂ ਵੀ ਪ੍ਰੈਸ ਨੂੰ ਬਰੀਫ ਕੀਤਾ ਸੀ ਵੀ ਆਲਰੇਡੀ ਉਹਦੇ ਤੇ ਚਾਰ ਮੁਕੱਦਮੇ ਐਨਡੀਪੀਐਸ ਤੇ ਦਰਜ ਨੇ ਤੇ ਉਹ ਵੀ ਇਸ ਟਾਈਮ ਜੇਲ੍ਹ 'ਚ ਆ। ਇਹਦੇ ਤੇ ਵੀ ਪਹਿਲਾਂ ਇੱਕ ਮੁਕੱਦਮਾ ਐਨਡੀਪੀਐਸ ਦਾ ਸੀ, ਹੁਣ ਇਹ ਦੂਜਾ ਦਰਜ ਹੋਇਆ ਜੀ। ਇੱਕ ਨੇ ਅਹ, ਦੱਸਿਆ, ਅਜੇ ਨਾਂ ਦਾ ਲੜਕਾ ਦੱਸਿਆ, ਉਹ ਅਸੀਂ ਨੋਮੀਨੇਟ ਕੀਤਾ, ਉਹਦੇ ਤੇ ਵੀ ਅਸੀਂ ਰੇਡ ਕਰ ਰਹੇ ਹਾਂ, ਜੇ ਉਹ ਸਾਡੀ ਗ੍ਰਿਫਤ 'ਚ ਨਹੀਂ ਆਇਆ। ਬਾਕੀ ਪਿੱਛੋਂ ਜਿੱਥੋਂ ਲੈ ਕੇ ਆਇਆ ਸੀ ਨਿਗਰੋਜ਼ ਤੋਂ ਦਿੱਲੀ, ਉਹ ਅਸੀਂ ਇੰਟੈਲੀਜੈਂਸ ਨਾਲ ਆਪਣੇ ਸਾਰਿਆਂ ਨਾਲ ਤਾਲਮੇਲ ਕਰਕੇ ਉਹਨਾਂ ਨੂੰ ਫੜਨ ਦੀ ਕੋਸ਼ਿਸ਼ ਕਰ ਰਹੇ ਹਾਂ।
ਪੁਲਿਸ ਨੇ ਦੱਸਿਆ ਕਿ ਹਨੀਸ਼ ਵਰਮਾ ਦਾ ਪਿਤਾ ਵੀ ਐਨਡੀਪੀਐਸ ਐਕਟ ਦੇ ਤਹਿਤ ਜੇਲ੍ਹ ਕੱਟ ਚੁੱਕਿਆ ਹੈ ਅਤੇ ਭਰਾ ਵੀ ਐਨਡੀਪੀਐਸ ਐਕਟ ਦੇ ਤਹਿਤ ਕਰਨਾਲ ਜੇਲ੍ਹ ਦੇ ਵਿੱਚ ਨਜ਼ਰਬੰਦ ਹੈ ਅਤੇ ਜੋ ਜਿਮ ਵਿੱਚ ਸਰਿੰਜਾਂ ਅਤੇ ਹੋਰ ਸਮਾਨ ਮਿਲਿਆ ਹੈ, ਇਹ ਰਿਮਾਂਡ ਤੋਂ ਬਾਅਦ ਪਤਾ ਚੱਲੇਗਾ ਕਿ ਆਖਿਰ ਇਹ ਕਿਸ ਦੇ ਇੰਜੈਕਸ਼ਨ ਲਗਾਉਂਦਾ ਸੀ। ਇੰਸਪੈਕਟਰ ਨੇ ਦੱਸਿਆ ਕਿ ਇਸ ਨਸ਼ੇ ਦਾ ਸਮਾਨ ਦਿੱਲੀ ਤੋਂ ਨਾਈਜੀਰੀਅਨ ਵਿਅਕਤੀ ਕੋਲ ਲਿਆਉਂਦਾ ਸੀ ਅਤੇ ਇੱਕ ਸਾਲ ਤੋਂ ਨਸ਼ੇ ਦਾ ਇਹ ਗੋਰਖ ਧੰਦਾ ਜਿਮ ਦੇ ਅੰਦਰ ਚਲਾਇਆ ਜਾ ਰਿਹਾ ਸੀ। ਮੋਗਾ ਤੋਂ ਰਾਹੁਲ ਖੁਰਾਨਾ ਦੀ ਰਿਪੋਰਟ, jagbani ਟੀਵੀ ਦੇ ਲਈ।